ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਪਾਂ ਆਪਣੇ ਘਰ ਦੇ ਵਿੱਚ ਬਣਾਵਾਂਗੇ ਜੀ ਅੱਜ ਗਰਮੀਆਂ ਦਾ ਪਹਿਲਾ ਸਾਗ, ਪਾਲਕ ਅਤੇ ਪੱਤਾ ਗੋਭੀ ਦਾ ਸਾਗ ਬਣਾ ਕੇ ਕਰਾਂਗੇ ਤਿਆਰ। ਬਹੁਤ ਹੀ ਵਧੀਆ ਸਾਗ ਬਣ ਕੇ ਤਿਆਰ ਹੁੰਦਾ ਹੈ ਤੇ ਕੁੱਕਰ ਵਿੱਚ ਬਣਾਉਣ ਦਾ ਅਸਲ ਢੰਗ ਤੁਹਾਨੂੰ ਦੱਸਾਂਗੇ, ਕਿੰਨਾ ਇਹਦੇ ਵਿੱਚ ਪਾਣੀ ਪੈਂਦਾ ਹੈ ਜੀ, ਕਿੰਨਾ ਟਾਈਮ ਲੱਗਦਾ ਹੈ, ਸਾਰਾ ਆਪਾਂ ਪ੍ਰੋਪਰ ਦੱਸਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਇੱਥੇ ਹੁਣ ਆਪਾਂ ਸਾਗ ਬਣਾਉਣ ਦੀ ਰੈਸਪੀ ਕਰਦੇ ਹਾਂ ਸ਼ੁਰੂ।
ਹਾਂਜੀ, ਇੱਥੇ ਆਪਾਂ ਸਾਗ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਪਾਣੀ ਰੱਖ ਦਾਂਗੇ ਗਰਮ ਹੋਣ ਦੇ ਲਈ। ਇਹਦੇ ਵਿੱਚ ਆਪਾਂ ਨੇ ਇੱਕ ਗਲਾਸ ਇਦਾਂ ਦਾ, ਦੇਖੋ ਵੱਡਾ ਗਲਾਸ ਅੱਧਾ ਕਿਲੋ ਵਾਲਾ, ਥੋੜਾ ਜਿਹਾ ਇਹਦੇ ਵਿੱਚ ਵੱਧ ਪਾਣੀ ਆਉਂਦਾ ਹੈ, ਪਾਣੀ ਦਾ ਪਾ ਦਿੱਤਾ ਹੈ ਕਿਉਂਕਿ ਸਾਗ ਬਣਾਉਣਾ ਆਪਾਂ ਨੇ ਪਾਲਕ ਦਾ, ਪਾਲਕ ਪਾਣੀ ਛੱਡ ਦਿੰਦੀ ਹੈ, ਇਸ ਕਰਕੇ ਨਾ ਆਪਾਂ ਪਾਣੀ ਥੋੜਾ ਹੀ ਲਿਆ ਹੈ। ਹਰੇ ਮੇਥੇ ਆਪਣੇ ਕੋਲ ਹੈ ਨਹੀਂ, ਆਪਾਂ ਇਹਦੀ ਜਗ੍ਹਾ ਤੇ ਪਾਵਾਂਗੇ ਜੀ ਸੁੱਕੇ ਦਾਣੇ ਵਾਲੇ ਮੇਥੇ, ਇਹਨਾਂ ਦਾ ਫਲੇਵਰ ਬਹੁਤ ਵਧੀਆ ਆਉਂਦਾ ਹੈ ਸਾਗ ਦੇ ਵਿੱਚ। ਇੱਥੇ ਆਪਾਂ ਨੇ ਕੁੱਕਰ ਰੱਖ ਦਿੱਤਾ ਹੈ ਜੀ ਗੈਸ ਦੇ ਉੱਤੇ ਤੇ ਇਹਨੂੰ ਆਪਾਂ ਮੀਡੀਅਮ ਕਰ ਦੇਵਾਂਗੇ। ਹਾਂਜੀ, ਇੱਥੇ ਆਪਾਂ ਨੇ ਸੇਕ ਦੇਖੋ ਮੀਡੀਅਮ ਕਰ ਦਿੱਤਾ ਹੈ ਤੇ ਆਪਾਂ ਇਦਾਂ ਇਹਨੂੰ ਢੱਕ ਦੇਵਾਂਗੇ। ਪਾਣੀ ਜਿਹੜਾ ਆ ਰਿੱਝੀ ਜਾਊਗਾ, ਮਤਲਬ ਚੰਗੀ ਤਰ੍ਹਾਂ ਗਰਮ ਹੋ ਜਾਊਗਾ। ਇੰਨੇ ਆਪਾਂ ਪਾਲਕ ਕੱਟ ਲੈਂਦੇ ਆ। ਇੱਥੇ ਨਾ ਆਪਾਂ ਨੂੰ ਥੋੜਾ ਜਿਹਾ ਬਾਥੂ ਵੀ ਮਿਲ ਗਿਆ ਸੀਗਾ ਜੀ, ਤੇ ਇੱਕ ਫੁੱਲ ਪਾਵਾਂਗੇ ਆਪਾਂ ਪੱਤਾ ਗੋਭੀ ਦਾ, ਤੇ ਚਾਰ ਗੁੱਛੀਆਂ ਲਈਆਂ ਨੇ ਜੀ ਆਪਾਂ ਨੇ ਪਾਲਕ ਦੀਆਂ। ਇਹਨਾਂ ਨੂੰ ਪਾਲਕ ਨੂੰ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਸਵਾਰ ਕੇ, ਧੋ ਸਵਾਰ ਕੇ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਰੱਖ ਦਿੱਤਾ ਸੀਗਾ ਜੀ। ਤੇ ਹੁਣ ਆਪਾਂ ਇਹਨੂੰ ਪਾਲਕ ਨੂੰ ਕੱਟ ਲਵਾਂਗੇ। ਦੇਖੋ ਪਾਲਕ ਬਿਲਕੁਲ ਕੱਚੀ ਕੱਚੀ ਜੀ ਸੀਗੀ, ਆਪਾਂ ਨੇ ਜੋ ਪੱਤਾ ਖਰਾਬ ਸੀਗਾ ਉਹ ਕੱਢ ਦਿੱਤਾ ਸੀ ਤੇ ਬਾਕੀ ਡੰਡੀਆਂ ਵਗੈਰਾ ਇਹਨਾਂ ਦੀਆਂ ਰੱਖ ਲਈਆਂ ਸੀ ਕਿਉਂਕਿ ਬਿਲਕੁਲ ਕੱਚੀ ਪਾਲਕ ਸੀਗੀ। ਇਸ ਤਰੀਕੇ ਦੇ ਪੱਤੇ ਸੀਗੇ, ਦੇਖੋ ਜੀ ਬਿਲਕੁਲ ਕੱਚੀ ਸੀ ਪਾਲਕ। ਤੇ ਇਸੇ ਤਰੀਕੇ ਦੇ ਨਾਲ ਆਪਾਂ ਇਹਨੂੰ ਕੱਟ ਲਵਾਂਗੇ। ਉਧਰ ਪਾਣੀ ਰਿੱਝ ਰਿਹਾ ਹੈ ਜੀ, ਜਿਹੜਾ ਇਹ ਚੰਗੀ ਤਰ੍ਹਾਂ ਦੇ ਨਾਲ ਉਬਾਲੇ ਮਾਰਨ ਲੱਗ ਗਿਆ ਹੈ। ਤੁਸੀਂ ਦੇਖ ਸਕਦੇ ਹੋ ਪਾਣੀ ਐਨ ਰਿੱਝ ਗਿਆ ਹੈ। ਤੇ ਇਹਦੇ ਵਿੱਚ ਹੁਣ ਜਿਹੜੀ ਪਾਲਕ ਆਪਾਂ ਕੱਟੀ ਆ ਉਹ ਪਾ ਦੇਵਾਂਗੇ। ਦੇਖੋ ਹਜੇ ਮੈਂ ਅੱਧੀ ਕੁ ਪਾਲਕ ਕੱਟੀ ਆ, ਇਹ ਆਪਾਂ ਇਹਦੇ ਵਿੱਚ ਪਾ ਦਿੱਤੀ ਆ ਇੱਕਦਮ। ਤੁਹਾਨੂੰ ਪਹਿਲਾਂ ਵੀ ਮੈਂ ਦੱਸਦੀ ਹੁੰਦੀ ਆ ਜਦੋਂ ਸਰਦੀਆਂ 'ਚ ਸਾਗ ਦੀ ਆਪਾਂ ਵੀਡੀਓ ਪਾਈ ਸੀ ਕਿ ਅਸੀਂ ਇੱਕਦਮ ਸਾਰਾ ਸਾਗ ਇੱਕੋ ਵਾਰੀ ਨਹੀਂ ਪਾਉਂਦੇ, ਅਸੀਂ ਜਿੰਨਾ ਜਿੰਨਾ ਕੁ ਕੱਟਦੇ ਆ ਉਹਨਾਂ ਨੂੰ ਕੁ ਪਾਈ ਜਾਂਦੇ ਹੁੰਦੇ ਆ। ਤੇ ਹੁਣ ਆਪਾਂ ਇਹਨੂੰ ਇਦਾਂ ਢੱਕ ਦੇਵਾਂਗੇ ਤੇ ਆਪਾਂ ਜਿਹੜੀ ਬਾਕੀ ਦੀ ਉਹ ਵੀ ਕੱਟ ਲੈਂਦੇ ਆ। ਇੱਧਰ ਦੇਖੋ ਮੈਂ ਜਿਹੜੀ ਬਾਕੀ ਦੀ ਪਾਲਕ ਆ ਉਹ ਵੀ ਕੱਟ ਲਈ, ਉਹ ਵੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਹੁਣ ਇਸ ਤੋਂ ਬਾਅਦ ਮੈਂ ਪੱਤਾ ਗੋਭੀ ਜਿਹੜੀ ਉਹ ਵੀ ਵੀ ਕੱਟ ਲਵਾਂਗੀ, ਬਾਅਦ 'ਚ ਉਹ ਵੀ ਇਹਦੇ ਵਿੱਚ ਐਡ ਕਰ ਦੇਵਾਂਗੀ। ਤੇ ਥੋੜਾ ਜਿਹਾ ਜਿਹੜਾ ਬਾਥੂ ਉਹ ਵੀ ਆਪਾਂ ਕੱਟ ਲਵਾਂਗੇ ਜੀ। ਇਹ ਪਾਲਕ ਆਪਾਂ ਹੁਣ ਕੱਟ ਲਈ ਹੈ, ਇਹਨੂੰ ਫਿਰ ਆਪਾਂ ਉਸੇ ਤਰੀਕੇ ਦੇ ਨਾਲ ਢੱਕ ਦਾਂਗੇ ਤੇ ਇੰਨੇ ਆਪਾਂ ਪੱਤਾ ਗੋਭੀ ਕੱਟ ਲੈਂਦੇ ਆ। ਪੱਤਾ ਗੋਭੀ ਮੈਂ ਪਹਿਲਾਂ ਹੀ ਧੋ ਕੇ ਰੱਖ ਲਈ ਸੀਗੀ ਜੀ ਪਾਲਕ ਦੇ ਨਾਲ, ਇਹ ਵੀ ਆਪਾਂ ਹੁਣ ਕੱਟ ਲਾਂਗੇ। ਇਸ ਤਰ੍ਹਾਂ ਆਪਾਂ ਬਰੀਕ ਬਰੀਕ ਜੀ ਕੱਟ ਕੇ ਪਾ ਦਾਂਗੇ ਜੀ।
ਜੇਕਰ ਤੁਹਾਨੂੰ ਚੁਲਾਈ ਮਿਲਦੀ ਹੈ ਤਾਂ ਤੁਸੀਂ ਚੁਲਾਈ ਵੀ ਪਾ ਸਕਦੇ ਹੋ। ਵੈਸੇ ਚੁਲਾਈ ਵਾਲਾ ਸਾਗ ਜਿਹੜਾ ਆ ਇਹ ਬਣਦਾ ਹੁੰਦਾ ਹੈ ਜੁਲਾਈ ਅਗਸਤ ਦੇ ਵਿੱਚ, ਤੇ ਜਿਹੜਾ ਇਹ ਅਪ੍ਰੈਲ ਮਈ ਦਾ ਸਾਗ ਹੁੰਦਾ ਹੈ ਇਹ ਪਾਲਕ ਪੱਤਾ ਗੋਭੀ ਦਾ ਬਣਦਾ ਹੁੰਦਾ ਹੈ ਜੀ। ਬਾਕੀ ਜੇ ਤੁਹਾਨੂੰ ਮਿਲਦੀ ਹੈ ਤਾਂ ਤੁਸੀਂ ਜ਼ਰੂਰ ਪਾ ਲਿਓ, ਮੇਰੇ ਕੋਲ ਹੈ ਨਹੀਂ ਸੀ, ਇਸ ਕਰਕੇ ਆਪਾਂ ਚੁਲਾਈ ਜਿਹੜੀ ਹੈ ਸਕਿਪ ਕਰ ਦਿੱਤੀ। ਇਹ ਦੇਖੋ ਜੀ, ਆਪਾਂ ਨੇ ਪੱਤਾ ਗੋਭੀ ਕੱਟ ਲਈ ਹੈ ਤੇ ਥੋੜਾ ਜਿਹਾ ਬਾਥੂ ਸੀ ਉਹ ਵੀ ਆਪਾਂ ਕੱਟ ਲਿਆ ਹੈ, ਤੇ ਹੁਣ ਆਪਾਂ ਇਹਦੇ ਵਿੱਚ ਇਹ ਵੀ ਪਾ ਦੇਵਾਂਗੇ। ਲੋ ਜੀ, ਆਪਾਂ ਇਹਨੂੰ ਪਾ ਦਿੱਤਾ ਹੈ ਤੇ ਹੁਣ ਨਾ ਆਪਾਂ ਕੁੱਕਰ ਦਾ ਢੱਕਣ ਹਜੇ ਹੀ ਬੰਦ ਨਹੀਂ ਕਰਨਾ। ਤੇ ਮੇਰੇ ਕੋਲ ਟਮਾਟਰ ਇਸ ਟਾਈਮ ਘਰੇ ਨਹੀਂ ਹੈਗੇ, ਜੇ ਤੁਹਾਡੇ ਕੋਲ ਟਮਾਟਰ ਹੈਗੇ ਤਾਂ ਤੁਸੀਂ ਦੋ ਇਹਦੇ ਵਿੱਚ ਪਾ ਦਿਓ, ਬਹੁਤ ਵਧੀਆ ਲੱਗਦਾ। ਇੱਥੇ ਦੇਖੋ ਆਪਾਂ ਨੇ ਸਾਰਾ ਸਾਗ ਪਾ ਦਿੱਤਾ ਹੈ ਤੇ ਹੁਣ ਆਪਾਂ ਕੁੱਕਰ ਦਾ ਢੱਕਣ ਬੰਦ ਨਹੀਂ ਕਰਾਂਗੇ। ਜੇ ਆਪਾਂ ਨੇ ਕੁੱਕਰ ਦਾ ਢੱਕਣ ਹੁਣੇ ਬੰਦ ਕਰ ਦਿੱਤਾ ਤਾਂ ਜਿਹੜੀ ਆਪਾਂ ਨੇ ਗੋਭੀ ਪਾਈ ਹੈ ਇਹ ਸਾਗ ਦੇ ਵਿੱਚ ਗੈਸ ਭਰ ਦੇਵੇਗੀ ਤੇ ਸਾਗ ਕੌੜਾ ਬਣ ਕੇ ਤਿਆਰ ਹੋਵੇਗਾ, ਬਿਲਕੁਲ ਵੀ ਵਧੀਆ ਨਹੀਂ ਬਣੇਗਾ। ਸੋ ਇਸ ਕਰਕੇ ਇਹਨੂੰ ਖੁੱਲਾ ਹੀ ਰਝਾਵਾਂਗੇ ਹਜੇ ਆਪਾਂ। ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਨਮਕ। ਨਮਕ ਆਪਾਂ ਨੇ ਦੇਖ ਕੇ ਪਾਣਾ ਹੈ, ਬਹੁਤਾ ਜ਼ਿਆਦਾ ਨਹੀਂ ਪਾਉਣਾ ਕਿਉਂਕਿ ਪਾਲਕ ਜਿਹੜੀ ਹੈ ਇਹ ਪਹਿਲਾਂ ਹੀ ਸਲੂਣੀ ਜਿਹੀ ਹੁੰਦੀ ਹੈ, ਇਸ ਕਰਕੇ ਪਾਲਕ ਦੇ ਸਾਗ ਦੇ ਵਿੱਚ ਨਮਕ ਜਿਹੜਾ ਆ ਦੂਜੇ ਸਾਗਾਂ ਦੇ ਨਾਲੋਂ ਘੱਟ ਪੈਂਦਾ ਹੈ। ਹੁਣ ਨਾ ਆਪਾਂ ਸਾਗ ਨੂੰ ਇਸ ਤਰੀਕੇ ਦੇ ਨਾਲ ਰੱਖਾਂਗੇ, ਖੁੱਲਾ ਹੀ ਰਿੱਝਣ ਦੇਵਾਂਗੇ। ਇੰਨੇ ਆਪਾਂ ਸਾਗ ਦੇ ਵਿੱਚ ਪਾਉਣ ਦੇ ਲਈ ਮਸਾਲਾ ਤਿਆਰ ਕਰ ਲੈਂਦੇ। ਇੱਥੇ ਦੇਖੋ ਜੀ, ਆਪਾਂ ਨੇ ਦੋ ਪੋਥੀਆਂ ਲਸਣ ਦੀਆਂ ਛਿੱਲ ਲਈਆਂ ਨੇ, ਥੋੜਾ ਜਿਹਾ ਆਪਾਂ ਪਾਵਾਂਗੇ ਜੀ ਅਦਰਕ ਤੇ ਦੋ ਲਏ ਨੇ ਆਪਾਂ ਮੀਡੀਅਮ ਸਾਈਜ਼ ਦੇ ਪਿਆਜ਼, ਸਵਾਦ ਅਨੁਸਾਰ ਲਈਆਂ ਨੇ ਜੀ ਆਪਾਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਤੁਸੀਂ ਦੇਖ ਕੇ ਲੈ ਲੈਣੀਆਂ ਨੇ ਵੀ ਤੁਹਾਡੇ ਘਰ ਦੇ ਵਿੱਚ ਕਿਸ ਤਰ੍ਹਾਂ ਦਾ ਨਮਕ ਮਿਰਚ ਜਿਹੜਾ ਆ ਖਾਂਦੇ ਆ। ਤੇ ਆਪਾਂ ਇਹਨਾਂ ਨੂੰ ਹੁਣ ਪੀਸ ਲਵਾਂਗੇ। ਆਪਾਂ ਨੇ ਮਸਾਲਾ ਪੀਸ ਲਿਆ ਏ, ਹੁਣ ਇਹਦੇ ਵਿੱਚ ਆਪਾਂ ਪਾ ਦੇਵਾਂਗੇ। ਮਸਾਲੇ ਨੂੰ ਆਪਾਂ ਇਸ ਤਰੀਕੇ ਦੇ ਨਾਲ ਫੈਲਾ ਦੇਵਾਂਗੇ ਤੇ ਨਾ ਆਪਾਂ ਨਾ ਸਾਈਡ ਤੋਂ ਇਸ ਤਰ੍ਹਾਂ ਇੱਕ ਵਾਰ ਚੈੱਕ ਕਰ ਲਵਾਂਗੇ। ਦੇਖੋ ਪਾਣੀ ਸਾਗ ਦੇ ਵਿੱਚ ਹੈਗਾ ਏ, ਹਜੇ ਪਾਣੀ ਪਾਲਕ ਨੇ ਛੱਡ ਦਿੱਤਾ, ਪਾਣੀ ਆਪਾਂ ਇਹਦੇ ਵਿੱਚ ਦੇਖੋ ਹੋਰ ਐਡ ਨਹੀਂ ਕੀਤਾ, ਪਾਲਕ ਨੇ ਪਾਣੀ ਛੱਡ ਦਿੱਤਾ ਹੈ। ਸੋ ਇਸ ਕਰਕੇ ਪਹਿਲਾਂ ਆਪਾਂ ਨੇ ਧਿਆਨ ਰੱਖਣਾ ਹੈ, ਪਾਣੀ ਜਦੋਂ ਆਪਾਂ ਕੁੱਕਰ 'ਚ ਪਾਣਾ ਹੈ ਘੱਟ ਹੀ ਧਰਨਾ ਹੈ, ਪਾਲਕ ਕਾਫੀ ਪਾਣੀ ਛੱਡ ਦਿੰਦੀ ਹੈ। ਤੇ ਇਸ ਤਰ੍ਹਾਂ ਆਪਾਂ ਪੋਲੇ ਪੋਲੇ ਹੱਥਾਂ ਦੇ ਨਾਲ ਮਸਾਲਾ ਜਿਹੜਾ ਰਲਾਤਾ, ਵਿੱਚ ਇੱਕਦਮ ਦੱਬ ਕੇ ਕੜਛੀ ਨਹੀਂ ਮਾਰੀ, ਹਲਕੇ ਹਲਕੇ ਹੱਥਾਂ ਦੇ ਨਾਲ ਇਦਾਂ ਆਪਾਂ ਨੇ ਫੈਲਾ ਦਿੱਤਾ ਹੈ ਜੀ। ਤੇ ਹੁਣ ਆਪਾਂ ਇਹਨੂੰ, ਜੇ ਤਾਂ ਤੁਹਾਨੂੰ ਕਾਹਲੀ ਆ ਤਾਂ ਤੁਸੀਂ ਕੁੱਕਰ ਦਾ ਢੱਕਣ ਬੰਦ ਕਰਕੇ ਇਹਨੂੰ ਅੱਧਾ ਘੰਟਾ ਵਿਸਲਾਂ ਲਗਵਾ ਸਕਦੇ ਹੋ, ਪਰ ਪਾਣੀ ਪਹਿਲਾਂ ਚੈੱਕ ਕਰ ਲਿਓ, ਪਾਣੀ 'ਚ ਬਿਲਕੁਲ ਸਹੀ ਹੋਣਾ ਚਾਹੀਦਾ ਹੈ। ਤੇ ਆਪਾਂ ਨੂੰ ਕੋਈ ਕਾਹਲੀ ਨਹੀਂ ਹੈਗੀ, ਆਪਾਂ ਇਹਨੂੰ ਪੰਦਰਾਂ ਵੀਹ ਮਿੰਟ ਇਸ ਤਰ੍ਹਾਂ ਖੁੱਲਾ ਹੀ ਰਝਾਵਾਂਗੇ। ਉਸ ਤੋਂ ਬਾਅਦ ਆਪਾਂ ਜਿਹੜੀਆਂ ਇਹਨੂੰ ਵਿਸਲਾਂ ਜਿੰਨੀਆਂ ਲੱਗਣਗੀਆਂ ਉਹ ਲਗਵਾਵਾਂਗੇ ਜੀ। ਤੇ ਆਪਾਂ ਪੰਦਰਾਂ ਕੁ ਮਿੰਟ ਇਹਨੂੰ ਖੁੱਲਾ ਰਝਾ ਲਈਏ, ਉਸ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ। ਇੱਥੇ ਦੇਖੋ ਜੀ ਪੰਦਰਾਂ ਮਿੰਟ ਹੋ ਗਏ ਆ, ਇੱਕ ਦੋ ਮਿੰਟ ਉੱਪਰ ਹੀ ਹੋ ਗਿਆ ਇਹਨੂੰ ਖੁੱਲਾ ਰਿੱਝਦੇ ਹੋਏ। ਤੇ ਇੱਥੇ ਹੁਣ ਆਪਾਂ ਕੁੱਕਰ ਦਾ ਢੱਕਣ ਬੰਦ ਕਰਨਾ ਹੈ। ਕੁੱਕਰ ਦਾ ਢੱਕਣ ਬੰਦ ਕਰਨ ਤੋਂ ਪਹਿਲਾਂ ਇੱਕ ਵਾਰ ਆਪਾਂ ਨੇ ਇਸ ਤਰੀਕੇ ਦੇ ਨਾਲ ਪਾਣੀ ਜ਼ਰੂਰ ਚੈੱਕ ਕਰਨਾ ਹੈ ਜੀ, ਪਾਣੀ ਬਿਲਕੁਲ ਸਹੀ ਆ। ਪਰ ਜੇਕਰ ਤੁਹਾਨੂੰ ਲੱਗਦਾ ਹੈ ਵੀ ਪਾਣੀ ਘੱਟ ਆ ਹਨਾ, ਤਾਂ ਤੁਸੀਂ ਇਹਦੇ ਵਿੱਚ ਅੱਧਾ ਕੁ ਗਲਾਸ ਪਾਣੀ ਦਾ ਪਾ ਲਿਓ, ਜ਼ਿਆਦਾ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਹੈਗੀ ਜੀ। ਅੱਧਾ ਕੁ ਪਾਣੀ ਦਾ ਗਲਾਸ ਪਾ ਕੇ, ਮਤਲਬ ਉਬਾਲ ਕੇ ਪਾਣਾ ਹੈ ਪਾਣੀ, ਗਰਮ ਕਰਕੇ, ਠੰਡਾ ਪਾਣੀ ਨਹੀਂ ਪਾਣਾ। ਤੇ ਪਾਣੀ ਪਾ ਕੇ ਫਿਰ ਤੁਸੀਂ ਢੱਕਣ ਬੰਦ ਕਰ ਸਕਦੇ ਹੋ, ਪਰ ਆਪਣਾ ਇਹਦੇ ਵਿੱਚ ਪਾਣੀ ਬਿਲਕੁਲ ਸਹੀ ਆ। ਤੇ ਹੁਣ ਆਪਾਂ ਨਾ ਮੀਡੀਅਮ ਸੇਕ ਦੇ ਉੱਤੇ ਸਾਗ ਨੂੰ ਵੀਹ ਪੱਚੀ ਮਿੰਟ ਰਝਾਵਾਂਗੇ, ਵਿਸਲਾਂ ਜਿੰਨੀਆਂ ਮਰਜ਼ੀ ਵੱਜੀ ਜਾਣ, ਪਰ ਵੀਹ ਪੱਚੀ ਮਿੰਟ ਬਾਅਦ ਆਪਾਂ ਫਿਰ ਕੁੱਕਰ ਦਾ ਢੱਕਣ ਜਿਹੜਾ ਹੈ ਖੋਲ ਕੇ ਚੈੱਕ ਕਰਾਂਗੇ।
ਇੱਥੇ ਸਾਗ ਨੂੰ ਰਿੱਝਦੇ ਹੋਏ ਪੂਰਾ ਅੱਧਾ ਘੰਟਾ ਹੋ ਗਿਆ ਏ, ਵਿਸਲਾਂ ਵੱਜ ਚੁੱਕੀਆਂ ਜਿਹਦੇ ਚੰਗੀ ਤਰ੍ਹਾਂ ਦੇ ਨਾਲ ਅੱਧਾ ਘੰਟਾ ਇਹਨੂੰ ਰਿੱਝਦੇ ਨੂੰ ਹੋ ਚੁੱਕਿਆ। ਤੇ ਆਪਾਂ ਹੁਣ ਗੈਸ ਜਿਹੜਾ ਹੈ ਬੰਦ ਕਰ ਦੇਵਾਂਗੇ। ਗੈਸ ਆਪਾਂ ਬੰਦ ਕਰ ਦਿੱਤਾ ਹੈ ਜੀ, ਭਾਫ ਆਪਾਂ ਨੇ ਵਿੱਚੇ ਛੱਡ ਦਿੱਤੀ ਹੈ। ਇਹ ਭਾਫ ਜਦੋਂ ਆਪਣੇ ਆਪ ਨਿਕਲ ਜੂਗੀ, ਆਪਾਂ ਕੁੱਕਰ ਦਾ ਢੱਕਣ ਉਦੋਂ ਖੋਲਾਂਗੇ। ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਦੇਖੋ ਜੀ, ਭਾਫ ਨਿਕਲ ਚੁੱਕੀ ਆ ਤੇ ਹੁਣ ਆਪਾਂ ਢੱਕਣ ਖੋਲ ਕੇ ਸਾਗ ਚੈੱਕ ਕਰ ਲੈਂਦੇ ਆ। ਇੱਧਰ ਦੇਖੋ ਜੀ, ਸਾਗ ਜਿਹੜਾ ਆ ਆਪਣਾ ਬਣ ਚੁੱਕਿਆ ਹੈ। ਪਾਣੀ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਹੀ ਸੀਗਾ, ਪਾਣੀ ਐਨ ਮਤਲਬ ਚੰਗੀ ਤਰ੍ਹਾਂ ਦੇ ਨਾਲ ਸੁੱਕ ਗਿਆ ਹੈ। ਸਾਗ ਆਪਣਾ ਘੋਟਣ ਦੇ ਲਾਇਕ ਹੋ ਗਿਆ ਹੈ। ਉਧਰ ਆਪਾਂ ਸਾਗ ਘੋਟ ਲੈਂਦੇ ਆ ਤੇ ਇੱਧਰ ਆਪਾਂ ਪਾਣੀ ਗਰਮ ਹੋਣ ਦੇ ਲਈ ਰੱਖ ਦਿੱਤਾ ਹੈ, ਜੋ ਆਪਾਂ ਨੇ ਆਲਣ ਤੋਂ ਬਾਅਦ ਪਾਉਣਾ ਹੈ। ਤਿੰਨ ਗਲਾਸ ਪਾਣੀ ਦੇ ਇੱਥੇ ਮੈਂ ਗਰਮ ਹੋਣ ਦੇ ਲਈ ਰੱਖੇ ਹੈ ਜੀ। ਇੱਥੇ ਦੇਖੋ ਜੀ, ਆਪਾਂ ਨੇ ਇਸ ਤਰ੍ਹਾਂ ਵੇਸਟ ਜਿਹਾ ਕੱਪੜਾ ਲੈ ਕੇ ਇੱਦਾਂ ਇੱਦਾਂ ਕੁੱਕਰ ਨੂੰ ਫੜ ਲਿਆ ਹੈ ਤੇ ਆਪਾਂ ਹੁਣ ਸਾਗ ਜਿਹੜਾ ਹੈ ਘੋਟ ਲਵਾਂਗੇ। ਪਹਿਲਾਂ ਆਪਾਂ ਆਲਣ ਤੋਂ ਬਿਨਾਂ ਹੀ ਘੋਟਾਂਗੇ। ਇਹਦੇ ਵਿੱਚ ਇੱਦਾਂ ਆਪਾਂ ਘੋਟਣਾ ਮਾਰ ਲੈਣਾ, ਇਹਨੂੰ ਮੁਲਾਇਮ ਕਰ ਲੈਣਾ ਹੈ ਜੀ। ਦੇਖੋ, ਜੇ ਪਾਣੀ ਸੁੱਕਿਆ ਹੁੰਦਾ ਹੈ, ਸਾਗ ਬਹੁਤ ਵਧੀਆ ਤਰੀਕੇ ਦੇ ਨਾਲ ਘੁੱਟ ਕੇ ਤਿਆਰ ਹੁੰਦਾ ਹੈ, ਇਹ ਤੁਸੀਂ ਦੇਖ ਸਕਦੇ ਹੋ। ਨਾਲ ਇਹਦੇ ਵਿੱਚ ਪਾਣੀ ਬਹੁਤ ਘੱਟ ਪਾਉਣਾ ਹੈ, ਇਸ ਗੱਲ ਦਾ ਖਾਸ ਧਿਆਨ ਰੱਖਣਾ, ਕਿਉਂਕਿ ਪਾਲਕ ਬਹੁਤ ਜ਼ਿਆਦਾ ਪਾਣੀ ਛੱਡ ਦਿੰਦੀ ਹੈ। ਦੇਖੋ, ਜਿਹੜਾ ਪਾਲਕ ਨੇ ਪਾਣੀ ਛੱਡਿਆ ਹੈ, ਉਹਦੇ ਨਾਲ ਹੀ ਸਾਗ ਆਪਣਾ ਪੱਕਿਆ ਹੈ ਜੀ। ਤੇ ਇੱਥੇ ਦੇਖੋ, ਆਪਾਂ ਨੇ ਇੱਦਾਂ ਥੋੜ੍ਹਾ ਜਿਹਾ ਘੋਟ ਲੈਣਾ ਇਹਨੂੰ। ਸੁੱਕੇ ਸਾਗ ਨੂੰ ਘੋਟਣ ਦੇ ਵਿੱਚ ਥੋੜ੍ਹਾ ਬਹੁਤ ਜ਼ਿਆਦਾ ਜ਼ੋਰ ਨਹੀਂ ਲੱਗਦਾ, ਬਹੁਤ ਜਲਦੀ ਇਹ ਘੁੱਟ ਕੇ ਤਿਆਰ ਹੋ ਜਾਂਦਾ ਹੈ। ਦੇਖੋ, ਆਪਾਂ ਨੇ ਥੋੜ੍ਹਾ ਜਿਹਾ ਇਹਨੂੰ ਇੱਦਾਂ ਹੀ ਘੋਟ ਲਿਆ ਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਬੇਸਣ ਦਾ ਆਲਣ। ਆਪਾਂ ਤੁਸੀਂ ਮੱਕੀ ਦੇ ਆਟੇ ਦਾ ਵੀ ਪਾ ਸਕਦੇ ਹੋ, ਬੇਸਣ ਦਾ ਵੀ ਪਾ ਸਕਦੇ ਹੋ, ਪਰ ਗਰਮੀਆਂ ਦੇ ਵਿੱਚ ਬੇਸਣ ਦਾ ਪਾ ਲਵੇ, ਕਿਉਂਕਿ ਬੇਸਣ ਠੰਡੀ ਤਾਸੀਰ ਦਾ ਹੁੰਦਾ ਹੈ ਜੀ। ਇੱਥੇ ਆਪਾਂ ਪਹਿਲਾਂ ਦੋ ਵੱਡੇ ਚਮਚ ਪਾ ਲਵਾਂਗੇ, ਛੋਟੀ ਕੜਛੀ ਹੁੰਦੀ ਹੈ ਜੋ, ਭਰ ਕੇ ਪਾ ਲਵਾਂਗੇ ਜੀ ਦੋ। ਤੇ ਇਹਨੂੰ ਆਪਾਂ ਹੁਣ ਘੋਟ ਲਵਾਂਗੇ। ਜਿਹੜਾ ਆਲਣ ਮੈਂ ਪਹਿਲਾਂ ਪਾਇਆ ਸੀ, ਉਹਨੂੰ ਮੈਂ ਚੰਗੀ ਤਰ੍ਹਾਂ ਨਾਲ ਘੋਟ ਲਿਆ ਹੈ ਤੇ ਮੈਨੂੰ ਨਾ ਥੋੜ੍ਹਾ ਜਿਹਾ ਆਲਣ ਘੱਟ ਲੱਗ ਰਿਹਾ ਹੈ ਤੇ ਮੈਂ ਡੇਢ ਕੁ ਕੜਛੀ ਜਿਹੜੀ ਇਹ ਪਾ ਲਵਾਂਗੀ। ਇਹਨੂੰ ਹੁਣ ਆਪਾਂ ਫੇਰ ਘੋਟ ਲਵਾਂਗੇ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਮੁਲਾਇਮ ਕਰ ਲਵਾਂਗੇ ਜੀ। ਇੱਥੇ ਦੇਖੋ ਜੀ, ਸਾਗ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਘੋਟ ਲਿਆ ਏ। ਇਹ ਲੋ ਜੀ, ਤੁਸੀਂ ਦੇਖ ਸਕਦੇ ਹੋ ਸਾਗ ਆਪਾਂ ਘੋਟ ਲਿਆ ਏ ਤੇ ਇਹਦੇ ਵਿੱਚ ਹੁਣ ਪਾਵਾਂਗੇ ਆਪਾਂ ਗਰਮ ਕੀਤਾ ਹੋਇਆ ਪਾਣੀ। ਪਾਣੀ ਪਾ ਕੇ ਇਦਾਂ ਆਪਾਂ ਮਿਲਾ ਲਵਾਂਗੇ। ਪਹਿਲਾਂ ਮੈਂ ਅੱਧਾ ਪਾਣੀ ਪਾਇਆ ਏ ਜੀ, ਬਾਕੀ ਮੈਂ ਦੇਖ ਕੇ ਪਾਵਾਂਗੀ। ਇੱਥੇ ਦੇਖੋ, ਮੈਂ ਥੋੜਾ ਜਿਹਾ ਪਾਣੀ ਹੋਰ ਪਾ ਲਵਾਂਗੀ। ਸਾਗ ਤੁਸੀਂ ਦੇਖ ਕੇ ਪਾ ਲੈਣਾ ਹੈ ਜੀ, ਜਿੱਦਾਂ ਦਾ ਵੀ ਤੁਹਾਡੇ ਘਰੇ ਖਾਂਦੇ ਆ। ਸਾਡੇ ਘਰੇ ਥੋੜਾ ਜਿਹਾ ਪਤਲਾ ਸਾਗ ਖਾਣਾ ਪਸੰਦ ਕਰਦੇ ਆ ਤੇ ਆਪਾਂ ਥੋੜਾ ਜਿਹਾ ਇਹਨੂੰ ਪਤਲਾ ਹੀ ਰੱਖਾਂਗੇ, ਕਿਉਂਕਿ ਜਦੋਂ ਆਪਾਂ ਨੇ ਆਲਣ ਨੂੰ ਪਕਾਉਣਾ ਹੈ ਉਦੋਂ ਵੀ ਸਾਗ ਗਾੜਾ ਹੋ ਜਾਂਦਾ, ਕਿਉਂਕਿ ਬੇਸਣ ਨੇ ਪੱਕਣਾ ਹੈ ਜਦੋਂ, ਉਦੋਂ ਫੁੱਲ ਜਾਣਾ ਹੁੰਦਾ ਹੈ, ਸੋ ਸਾਗ ਗਾੜਾ ਹੋ ਜਾਂਦਾ ਹੁੰਦਾ ਹੈ। ਤੇ ਦੇਖੋ, ਆਪਾਂ ਉਹ ਪਾਣੀ ਵੀ ਮਿਲਾਤੇ ਤੇ ਆਪਾਂ ਬਾਕੀ ਦਾ ਵੀ ਬਚਿਆ ਆਪਣੇ ਕੋਲ ਥੋੜਾ ਜਿਹਾ, ਇਹਨੂੰ ਆਪਾਂ ਐਡ ਕਰਕੇ ਚੰਗੀ ਤਰ੍ਹਾਂ ਦੇ ਨਾਲ ਕਰ ਦੇਵਾਂਗੇ ਮਿਕਸ। ਇੱਥੇ ਦੇਖੋ ਜੀ, ਪਾਣੀ ਹੁਣ ਬਿਲਕੁਲ ਠੀਕ ਹੈ ਸਾਡੇ ਹਿਸਾਬ ਦੇ ਨਾਲ। ਆਪਾਂ ਨੇ ਹੋਰ ਪਾਣੀ ਇਹਦੇ ਵਿੱਚ ਨਹੀਂ ਪਾਣਾ ਤੇ ਹੁਣ ਆਲਣ ਨੂੰ ਪਕਾਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਸਾਗ ਆਪਣਾ ਬਣ ਕੇ ਤਿਆਰ ਹੈ। ਵੈਸੇ ਤਾਂ ਦੇਖੋ, ਤੁਸੀਂ ਇਹ ਸਾਗ ਨੂੰ ਹੈਂਡੀ ਬਲੈਂਡਰ ਨਾਲ ਵੀ ਘੋਟ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਆ, ਪਰ ਅਸੀਂ ਘੋਟਣੇ ਨਾਲ ਘੋਟਿਆ ਹੋਇਆ ਸਾਗ ਪਸੰਦ ਕਰਦੇ ਹਾਂ ਖਾਣਾ। ਤੇ ਇੱਥੇ ਆਪਾਂ ਨੇ ਘੋਟ ਲਿਆ ਜੀ। ਇਹਨੂੰ ਆਪਾਂ ਹੁਣ ਆਲਣ ਨੂੰ ਪੱਕਣ ਦੇ ਲਈ ਰੱਖ ਦਿੰਨੇ ਆ। ਇੱਥੇ ਦੇਖੋ ਜੀ, ਆਪਾਂ ਨੇ ਹੁਣ ਗੈਸ ਦੇ ਉੱਤੇ ਕੁੱਕਰ ਰੱਖ ਲਿਆ ਏ ਤੇ ਮੀਡੀਅਮ ਜਿਹਾ ਆਪਾਂ ਸੇਕ ਕਰ ਦੇਵਾਂਗੇ। ਮੀਡੀਅਮ ਸੇਕ ਦੇ ਉੱਤੇ ਆਪਾਂ ਪੰਦਰਾਂ ਕੁ ਮਿੰਟ ਆਲਣ ਨੂੰ ਪੱਕਣ ਦੇਵਾਂਗੇ। ਇਦਾਂ ਆਪਾਂ ਇਹਨੂੰ ਢੱਕ ਦੇਵਾਂਗੇ ਜੀ, ਢੱਕ ਕੇ ਆਪਾਂ ਆਲਣ ਨੂੰ ਪੱਕਣ ਦੇਵਾਂਗੇ। ਇੱਥੇ ਪੂਰੇ ਪੰਦਰਾਂ ਮਿੰਟ ਹੋ ਚੁੱਕੇ ਆ ਜੀ ਆਲਣ ਨੂੰ ਪੱਕਦੇ ਹੋਏ। ਆਲਣ ਚੰਗੀ ਤਰ੍ਹਾਂ ਦੇ ਨਾਲ ਪੱਕ ਗਏ। ਸਾਗ ਵੀ ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਗਾੜਾ ਹੋ ਚੁੱਕਿਆ ਏ ਤੇ ਆਪਾਂ ਹੁਣ ਤੁਹਾਨੂੰ ਕੜਛੀ ਨਾਲ ਵੀ ਦਿਖਾ ਦਿੰਨੇ ਆ। ਲੋ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਸਾਗ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ ਏ। ਤੁਸੀਂ ਦੇਖ ਸਕਦੇ ਹੋ ਜੀ, ਇਸ ਤਰ੍ਹਾਂ ਦਾ ਸਾਗ ਬਣ ਕੇ ਤਿਆਰ ਹੋਇਆ ਏ। ਤੇ ਦੇਖੋ, ਇਹਦੇ ਵਿੱਚ ਜਿਹੜੇ ਆਪਾਂ ਨੇ ਦਾਣਿਆਂ ਵਾਲੇ ਮੇਥੇ ਪਾਏ ਸੀ, ਬਿਲਕੁਲ ਨਹੀਂ ਪਤਾ ਲੱਗ ਰਿਹਾ ਹੈਗਾ। ਇਹਨੂੰ ਚੰਗੀ ਚੰਗੀ ਤਰ੍ਹਾਂ ਦੇ ਨਾਲ ਸਾਗ ਨੂੰ ਘੋਟਣ ਲੱਗੇ ਉਹ ਵਿੱਚ ਹੀ ਘੁੱਟ ਗਏ ਨੇ ਤੇ ਫਲੇਵਰ ਇੰਝ ਆ ਰਿਹਾ ਹੈ ਸਾਗ ਦੇ ਵਿੱਚੋਂ ਜਿਸ ਤਰ੍ਹਾਂ ਆਪਾਂ ਨੇ ਹਰੀ ਮੇਥੀ ਪਾਈ ਹੁੰਦੀ ਆ। ਸੋ ਇਸ ਤਰ੍ਹਾਂ ਜੇ ਮੇਥੇ ਨਾ ਹੋਵੇ, ਤੁਸੀਂ ਇਦਾਂ ਦਾਣਿਆਂ ਵਾਲੇ ਮੇਥੇ ਪਾ ਲਿਆ ਕਰੋ, ਬਹੁਤ ਵਧੀਆ ਫਲੇਵਰ ਆਉਂਦਾ ਹੈ ਜੀ, ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਸਾਗ ਦੀ ਤੇ ਸਾਗ ਵਧੀਆ ਬਣ ਕੇ ਤਿਆਰ ਹੋ ਚੁੱਕਿਆ ਹੈ। ਤੇ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਸਾਡੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।